ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਐਤਵਾਰ ਆ, ਹਰ ਐਤਵਾਰ ਦੀ ਐਤਵਾਰ ਬੱਕਰਾ ਮੰਡੀ ਪਿੰਡ surewala ਵਿਖੇ ਲੱਗਦੀ ਆ। ਸੋ ਦੋਸਤੋ, ਲੱਗ ਚੁੱਕੀ ਆ, ਜਾਨਵਰ ਆ ਚੁੱਕੇ ਆ ਤੇ ਬਰਬਰੀ ਨਾਗਾ ਦੋਸਤੋ ਡਾਕਟਰ ਸਾਹਿਬ ਲਿਆਏ ਆ ਦੋਦੇ ਤੋਂ, ਤਿੰਨ ਨਾਗ ਲਿਆਏ ਆ ਤੇ ਇੱਕ ਚੌਥਾ ਬੱਕਰਾ। ਸੌਦਾ ਤੁਹਾਨੂੰ ਲਾਈਵ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਨਹੀਂ ਵੇਖ ਲਈ, ਵੇਖ ਲਈ, ਬਸ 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 ਬਸ।
ਡਾਕਟਰ ਮਹੰਤ ਮੁੰਤ ਤਾਂ ਨਹੀਂ ਬੱਚਾ ਕੋਈ?
ਨਹੀਂ ਬਾਈ ਨਹੀਂ, ਗਾਰੰਟੀ ਹੋਊਗੀ। ਕਿਹੜੀ ਕਰਦਾ ਫਿਰ?
ਆ ਵੇਖ ਲਓ, ਤੁਹਾਡੇ ਸਾਹਮਣੇ ਆ।
ਚੱਲ ਤੂੰ ਰੇਟ ਦੱਸ, ਅਸੀਂ ਫਿਰ ਮੰਗਾਈ।
ਦੋ ਦਾ ਬਾਈ।
ਐਨੂੰ ਇਹ ਮਾਣ ਹੈ।
ਇਹਦਾ
ਇਹਦਾ ਇਹਦਾ ਪੱਚੀ ਹਜ਼ਾਰ।
ਯਾ ਸੁੰਨੀ ਦਾ।
ਇਹਦਾ ਇਹਦਾ ਬਾਈ ਯਾਰ। ਹਾਂ, ਗੱਬਣ।
ਬਾਈ ਤੇਰੀ ਕਿਹੜੀ ਪਸੰਦ ਆ ਬੱਕਰੀ? ਪਸੰਦ ਕਰ ਕਿ ਨਹੀਂ ਫੇਰ ਇਹਦਾ ਜਾਇਜ਼ ਦੱਸ ਡਾਕਟਰ।
ਸਹੀ ਹੈ
ਵਿੱਚ ਆਈ ਜਾਂਦਾ ਮੋਬਾਈਲ ਤੇਰਾ।
ਨਹੀਂ ਨਹੀਂ, ਤੀਹ।
ਉਹ ਮੈਂ ਨੇੜੇ ਹੋ
ਉਰੇ ਨੂੰ ਹੋ ਜਾ, ਐ ਨੂੰ ਹੋ ਜਾ।
ਉਰੇ ਨੂੰ ਹੋ ਜਾ।
ਬੋਲ ਬਈ।
ਜਾਇਜ਼ ਕਿੰਨੇ ਦੇਣੀ?
ਅਸਰ ਖਾਮਾ।
ਬੱਕਰਾ ਸੀ ਵੀਰੇ। ਹਾਂ, ਬੱਕਰਾ, ਫੋਟੋ ਫੋਟੋ ਹੈਗੀ ਆ ਮੇਰੇ ਕੋਲੇ। ਇਹ ਸੂਈ ਸਾਰੀ ਬਾਰਾਂ ਤੇਰਾਂ ਦਿਨ ਹੀ ਹੋਈ, ਇਹ ਬਰਾਬਰ ਸੂਈ ਆ, ਇੱਕ ਦੋ ਦਿਨ ਦਾ ਫਰਕ ਹੈ। ਹਾਂ, ਉਹ ਬੱਕਰਾ ਵੀ ਸੀ ਯਾਰ।
ਮੰਗ ਲੈਂਦੇ
ਬੱਚਾ ਇਹਦਾ। ਹਾਂ, ਮਰ ਗਿਆ। ਹਾਂ, ਬੱਕਰਾ
ਇਹਦਾ ਤੀਹ ਮੰਗਿਆ, ਇਹਦਾ ਪੱਚੀ ਮੰਗਿਆ। ਓਏ ਲੜਦੇ ਕਿਉਂ ਯਾਰ?
ਦੱਸ ਡਾਕਟਰ ਯਾਰ, ਦੱਸ ਨਾ ਰੁਕੋ।
ਬਾਰਾਂ ਹਜ਼ਾਰ। ਨਹੀਂ ਬਈ, ਹੋਰ ਕਿੰਨੇ ਦੀ?
ਕਿਹੜੀ ਸੂਈ ਲੈਨੇ ਆ ਜੀ ਤੁਸੀਂ, ਬੱਚੇ ਵਾਲੀ?
ਹਾਂ ਵੀਰੇ, ਪੱਠ।
ਹੋਰ ਕਿੰਨੇ?
ਤੂੰ ਐਂ ਕਰ ਬਾਈ, ਬਾਰਾਂ ਹਜ਼ਾਰ ਦੇ ਹਿਸਾਬ ਨਾਲ ਮੈਨੂੰ ਉਹਦੇ ਨਾਲ ਇਹਦੇ ਦਸ ਪੱਠਾ ਦਵਾ ਦੇ, ਦਸ ਪੱਠਾ ਦਵਾ ਦੇ ਮੈਨੂੰ।
ਹਾਂ, ਜਦੋਂ ਅਸੀਂ ਆਉਂਦੇ ਵੀ
ਠੀਕ ਹੈ। ਨਹੀਂ ਨਹੀਂ, ਗੁੱਸਾ ਨਹੀਂ।
ਕਿਹਦੀ ਦਾ ਕਰਦੇ ਇਹਦਾ ਸੂਈ ਦਾ ਦੇਣੀ ਕਿੰਨੇ ਦੀ ਉਹ ਗੱਲ?
ਉਹ ਡਾਕਟਰ ਆਪਣਾ ਲਿਆਜੀ ਆ ਬੰਦਾ ਇਹ।
ਕੋਈ ਨਹੀਂ ਬਾਈ, ਲੈ ਜਿਓ ਬਾਈ, ਇਹਦਾ ਫਿਰ ਕੀ ਹੁੰਦਾ। ਕੋਈ ਨਹੀਂ ਬਾਈ।
ਤੂੰ ਤੀਹ ਮੰਗ ਲਿਆ, ਉਹਨੇ ਬਾਰਾਂ ਲਾਤਾ, ਕੋਈ ਗੁੱਸਾ ਤਾਂ
ਨਹੀਂ ਬਾਈ।
ਮਗਰ ਹੋਣੀ ਮਾੜਾ ਜਿਹਾ ਇੱਥੇ ਐ, ਨਾਲੇ ਉਰੇ ਨੂੰ ਮੂੰਹ ਰੱਖੋ।
ਨਵੇੜ ਨਵੇੜ।
ਨਹੀਂ ਬਾਈ, ਨਹੀਂ ਬਾਈ, ਹੁਣ
ਕਿੰਨੇ ਦੀ?
ਰਾਹ ਦੇ ਫਿਰ ਡਾਕਟਰ, ਕੋਈ ਰਾਹ ਦਾ ਦੇਣਾ ਪਤਾ ਵੀ
ਸਤਾਈ ਸੌ ਦੀ ਛੱਡੂਗਾ ਬਾਈ, ਸਤਾਈ ਸੌ ਦੀ। ਬਰਬਰੀ ਬਾਈ ਮਿਲਦੀ ਨਹੀਂ, ਤੈਨੂੰ ਪਤਾ ਹੀ ਹੈ।
ਲਾ ਬਰਬਰੀਆਂ ਦਾ ਤਾਂ ਘਾਟੋ ਕਿੰਨੀਆਂ ਚਾਹੀਦੀਆਂ?
ਆ, ਲੈ ਲਓ ਫਿਰ ਬਾਈ।
ਸੌ ਬੱਕਰੀ ਦਾ ਫੜਾ ਫੜਾ।
ਚੀ ਚੀ ਦਾ ਮੁੱਲ ਆ ਬਾਈ।
ਚੀਚੇ ਲਿਆ ਕੇ ਤੂੰ ਨਾਲੇ।
ਵੇਖ ਉਹਦੇ ਮਗਰ ਬਾਈ ਕਹੀਆਂ ਬਾਰਾਂ ਬਾਰਾਂ।
ਬਾਈ ਯਾਰ, ਜੇ ਤੇ ਹੁਣ ਬਾਰਾਂ ਨਹੀਂ, ਗੱਲ ਸੁਣੀ ਇੱਕ ਮਿੰਟ, ਕੜੱਤਣ ਬੜੀ ਮੰਨੀ ਤੂੰ।
ਬਾਹਲੇ ਪੈਸੇ ਮੰਗੀ ਜਾਂਦੇ।
ਹੈ ਤੀਹ ਦੀ ਵੀ ਨਹੀਂ।
ਨਹੀਂ, ਮੈਂ ਤੀਹ
ਦਿੰਦਾ ਨਹੀਂ ਅੱਜ ਹੀ ਮੈਨੂੰ ਲੱਗਦਾ।
ਕਿੱਥੋਂ, ਕਿਹੜੇ ਪਿੰਡੋਂ? ਤੀਹ ਵੇਲੇ ਰੱਸੀ
ਦੋਦੇ ਤੋਂ।
ਬਾਈ, ਆਪਾਂ ਕੋਈ ਗਲਤ ਨਹੀਂ ਮੰਨੀ, ਬਾਈ ਨੂੰ ਦੱਸਿਆ ਮੈਂ।
ਚੱਲ ਪੱਕੀ ਜੀ ਗੱਲ ਤੁਸੀਂ ਕਹੋ ਨਾ ਰੂ ਯਾਰ ਦੇ ਦੂ ਯਾਰ।
ਕੋਈ ਨਹੀਂ, ਮੈਂ ਸਾਈ ਸਾਈ ਦੀ ਲੋੜ ਨਹੀਂ ਤੇ ਮੈਨੂੰ ਸੌਦਾ ਨਹੀਂ ਦਿੰਦਾ ਬਾਈ, ਨਹੀਂ ਹੁੰਦੀ।
ਪੰਦਰਾਂ ਹਜ਼ਾਰ ਦੀ ਬੱਕਰੀ ਆ ਲੈ।
ਗੱਬਣ ਕਿੰਨੇ ਚਿਰ ਦੀ? ਕਿੱਥੇ ਜੇ ਹੋਊਗੀ ਫਿਰ, ਕੋਈ ਪਤਾ ਵੀ ਲੱਗੇ।
ਇਹ ਬਹੁਤ ਮੈਨੂੰ ਪਤਾ ਡਾਕਟਰ ਸਾਹਿਬ ਨੇ।
ਕਿੰਨੇ ਦੀ?
ਕੱਢ ਦਿਆਂਗੇ ਡਾਕਟਰ ਕਸਰ, ਬੋਲ ਮੂੰਹੋਂ।
ਬਾਈ, ਮੈਂ ਦੱਸਦਾ, ਦੱਸੋ ਫਿਰ।
ਵੀਹ ਹਜ਼ਾਰ ਤੋਂ ਥੱਲੇ ਆ ਜੇ ਸੌਦਾ ਕਰਨਾ।
ਨਹੀਂ ਹੁੰਦੀ ਆਪ ਥੱਲੇ।
ਇਹਦਾ ਬਾਹਲੀ ਕਸਰਾ ਫਿਰ ਤਾਂ ਮੰਨ ਲਓ ਵੀ ਦੂਜਾ ਹੋਊ।
ਵੀਹ ਹਜ਼ਾਰ ਤੋਂ ਥੱਲੇ ਆ ਦਾ ਸੌਦਾ।
ਉੱਨੀ ਵਾਲਾ ਹੈਗਾ ਫਿਰ ਤਾਂ
ਸੂ ਵੇਖੀ ਸੂ।
ਗੁਲਾਬੀ ਸਕੈਨਾ ਦੇ ਬਾਈ ਕੁਆਲਿਟੀ ਦੇ ਯਾਰ ਤੁਮਨੇ।
ਮੈਂ ਵੀ ਇਹੀ ਆਖਿਆ, ਉਹ ਮੈਂ ਵੀ ਆਖਿਆ ਵੀਹ ਹਜ਼ਾਰ ਤੋਂ ਥੱਲੇ ਉਹਨਾਂ ਦਾ ਸੌਦਾ ਹੋ ਜੂ।
ਹਾਂ, ਉੱਤੇ ਨਹੀਂ ਹੋਣਾ।
ਨਹੀਂ ਹੁੰਦਾ ਬਾਈ।
ਉਹਨੇ ਬਾਰਾਂ ਲਾਤਾ, ਚੱਲ ਉਹਨੇ ਗੱਲ ਲਾਤਾ।
ਜਾਇਜ਼ ਵਾਲੀ ਗੱਲ ਨਹੀਂ ਆ, ਜਾਇਜ਼ ਵਾਲੀ ਹੋਈ ਉਦੋਂ ਤੈਨੂੰ ਦੱਸਦਾ ਵੀ ਹੁਣ ਤੇਰੀ ਜਾਇਜ਼ ਵਾਲੀ।
ਦੇ ਰਾਹ ਫਿਰ ਕੋਈ ਹੁਣ।
ਨਹੀਂ ਹੋਣੀ ਬਾਈ, ਵੀਹ ਹਜ਼ਾਰ ਥੱਲੇ ਨਹੀਂ ਸਾਰਾ।
ਤਾਂ ਕੋਈ ਕਰ ਲੈਂਦੇ ਰਾਏ ਬਾਈ।
ਬੱਕਰੀ ਦਾ ਬਾਈ ਅਠਾਰਾਂ ਹਜ਼ਾਰ ਲਾਤਾ ਭਾਵੇਂ।
ਕੀ ਮੰਗਿਆ ਸੀ ਬਾਈ ਨੇ?
ਕਰਦੀ ਪਾਉਂਦਾ ਆਪਾਂ ਬੋਲੇ ਨਹੀਂ। ਜੇ ਹਜ਼ਾਰ ਹਜ਼ਾਰ ਪੰਜ ਪੰਜ ਸੌ ਕਰਕੇ ਪਾਉਂਦਾ ਸੌਦਾ ਹੋ ਜਾਂਦਾ।
ਕਿਹੜੇ ਪਿੰਡੋਂ ਲਿਆਂਦਾ ਬਾਈ? ਫੂਲਿਆਂ ਨੂੰ। ਕੀ ਮੰਗਿਆ ਬਾਈ ਬੱਕਰੀ ਦਾ?
ਮੈਂ ਛੱਬੀ ਹਜ਼ਾਰ।
ਛੱਬੀ ਹਜ਼ਾਰ। ਪਹਿਲਾ ਸੂਆ ਬਾਈ? ਫੇਰ ਹੋਣਾ।
ਵੇਖ ਲੈ ਬਾਈ, ਤੈਨੂੰ ਕੱਚੇ
ਕੱਚੇ ਮਿਲੇ ਭਾਵੇਂ ਕੱਚੇ ਲਾਇਆ ਪੈਸੇ।
ਪੈਸੇ ਤਾਂ ਜਾਇਜ਼ ਲਾਇਆ ਯਾਰ।
ਕੇ ਲਾਉਂਦਾ ਹੁੰਦਾ ਮੈਂ।
ਤੈਨੂੰ ਕੋਈ ਕੱਚੇ ਰੁਪਏ ਲਾਇਆ, ਕੋਈ ਬੰਦਾ ਕਹੇ ਵੀ ਕੱਚੇ ਲਾਇਆ ਤੈਨੂੰ। ਐਵੇਂ ਲੜੀ ਜਾਂਦੇ ਕੱਚੇ ਪਿੱਛੇ, ਕੀ ਫਾਇਦਾ ਆਪਾਂ ਨੂੰ ਕੱਚੇ ਲਾਉਣ ਦਾ?
ਜਾਇਜ਼ ਹੀ ਲੱਗਿਆ ਜਾਨੀ ਕਿਉਂ ਹੁਣ ਅਠਾਰਾਂ ਲਾਤਾ ਗਲਤ ਨਹੀਂ ਲਾਇਆ ਅਸੀਂ ਨਹੀਂ।
ਇਹੀ ਬੰਦਾ ਜੇ ਦੂਜੂ ਰੁਪਏ ਲਾਉਂਦਾ ਸੌਦਾ ਇਹਨਾਂ ਦਾ, ਮਤਲਬ ਸਿੱਧੀ ਗੱਲ ਆ। ਇਹਦੇ ਚ ਆਹੀ ਖੂਬੀ ਹੈ।
ਮੈਂ ਵੀ ਕੋਈ ਦੂਜੀ ਗੱਲ ਨਹੀਂ।
ਇਹਦੇ ਚ ਆਹੀ ਖੂਬੀ ਹੈ ਬਾਈ ਜਿਹੜੀ ਕਰ ਗਿਆ ਇਹ।
ਕਿਵੇਂ?
ਪੰਦਰਾਂ ਹਜ਼ਾਰ ਤੋਂ ਤਿੰਨ ਹਜ਼ਾਰ ਸਿੱਧਾ ਹੀ ਪਾਉਂਦਾ ਨੇ ਇਕੱਠਾ ਹੀ। ਜੇ ਉਹੀ ਪੰਜ ਪੰਜ ਸੌ ਕਰਕੇ ਪਾਉਂਦਾ ਉਹਨੂੰ ਸੌਦਾ ਹੋ ਜਾਂਦਾ।
ਉਹ ਨਹੀਂ ਹੁੰਦਾ ਸੀ, ਪਤਾ ਹੁੰਦਾ ਸਾਨੂੰ। ਲੈ ਫੜ, ਦੇਖ ਲੈ ਕੋਈ ਪੂਰੇ ਵੀਹ ਦੀ ਨਾ ਕਰ।
ਲੈ ਬਾ ਹੋਰ ਨਾ ਪਾਈ ਯਾਰ ਹੁਣ।
ਖੜ ਜਾ ਯਾਰ, ਉਹ ਖੜ ਜਾ ਨਹੀਂ ਮੈਂ ਹੱਥ ਤਾਂ ਕਰ ਲੈ, ਖੜ ਤੇ ਜਾ ਯਾਰ। ਉਹ ਕੀ ਖਾ ਮੰਨਦਾ ਨਹੀਂ, ਮੰਨਦਾ ਨਹੀਂ। ਤੇਰੀ ਕੋਈ ਚੰਗੀ ਲੱਗੀ ਉਹ ਰੱਖ ਲਈ।
ਹੱਥ ਨਹੀਂ ਕਰਦਾ।
ਉਧਰ ਧੁੱਪ ਪੈਂਦੀ ਆ।
ਸਾਢੇ ਅਠਾਰਾਂ।
ਨਹੀਂ ਬਾਈ ਯਾਰ, ਲੈ ਫੜਾ ਦੇ ਯਾਰ, ਵੇਚ ਲੈਂਦੇ ਬਾਈ ਨੂੰ ਆਪਣੀ ਕਿਹੜਾ
ਲੈ ਯਾਰ ਯਾਰ, ਇਹਨੇ ਤੋੜ ਕੇ।
ਕੀ ਕਰੀਏ ਯਾਰ ਹੁਣ, ਸੌਦੇ ਪੈਸੇ ਬਹੁਤ ਲੱਗ ਗਏ।
ਕਹਾਣੀ ਕਰਦਾ ਆ ਲੈ, ਮੇਰੀ ਸੁਣ ਲੈ ਗੱਲ, ਹੁਣ ਜੇ ਮੋੜ ਤਾਂ ਨਾ ਹੱਥ ਗੱਲ ਸੁਣ ਲੈ ਮੇਰੀ।
ਜਾਇਜ਼ ਮੈਂ ਮੋੜੂ
ਨਹੀਂ ਨਹੀਂ ਜਾ ਪਾ।
ਐ ਨੂੰ ਮੂੰਹ ਕਰ।
ਜਾ ਲੈ ਜਾ ਬੰਦਰਾ ਖੋਲ ਕੇ।
ਲੈ।
ਵੀਹ ਤੇ ਤੇਰਾ ਸੋਹਣੀ ਜਾਂਦੇ ਆ, ਸਾਡੀ ਕੀ ਕਦਰ ਕਰੀ ਜਾਂਦਾ ਫਿਰ ਤੂੰ।
ਛੱਬੀ ਮੰਗਿਆ, ਛੱਬੀ ਮੰਗ ਕੇ ਫਿਰ ਵੀਹ ਤੇ ਆ ਗਿਆ।
ਉਹ ਯਾਰ ਮੰਗਣ ਨੂੰ ਤਾਂ ਤੀਹ ਮੰਗ ਲੈ, ਚਾਲੀ ਮੰਗ ਲੈ, ਆਪਾਂ ਮੰਗਣ ਦਾ ਤਾਂ ਕਿੰਨੇ ਮੰਗ ਲਏ ਅਗਲਾ?
ਪੰਜਾਹ ਮੰਗ ਲਏ ਭਾਵੇਂ।
ਆ ਤਾਂ ਮੈਨੂੰ ਦਸ ਹੀ ਲਾਇਆ ਸੀ।
ਤੇ ਫੇਰ ਆਪਾਂ ਉਹ ਜਿਹੀ ਵਿਚਕਾੜ ਨਹੀਂ ਨਾ ਮਾਰੀ, ਆਪਾਂ ਨੂੰ ਪਹਿਲੇ ਸੱਤਰ ਰੁਪਏ ਲਾਏ ਸੀਗੇ।
ਦੋ ਹਜ਼ਾਰ ਦਾ ਫਰਕ ਰੱਖਿਆ ਕਰੋ, ਆਪਾਂ ਤਾਂ ਇਹ ਕਹਿੰਦੇ ਜੇ ਨਹੀਂ ਗਾਲਾਂ ਲੈਣੀਆਂ।
ਆਪਾਂ ਫਿਰ ਵਿਚਕਾੜ ਨਹੀਂ ਮਾਰੀ, ਪਹਿਲੇ ਸੱਟੇ ਪੰਦਰਾਂ ਹਜ਼ਾਰ ਲਾਇਆ।
ਫਿਰ ਅਗਲਾ ਬੰਦਾ ਗਰਮ ਨਹੀਂ ਹੁੰਦਾ ਬਾਈ, ਜਿਹਨੇ ਪਸ਼ੂ ਸੰਭਾਲਿਆ ਉਹਨੂੰ ਗਰਮੀ ਆਉਂਦੀ ਆ।
ਉਹ ਮੰਡੀ ਆ ਖਾਲਸਾ, ਗਰਮੀ ਦੀ ਕੋਈ ਗੱਲ ਨਹੀਂ ਹੁੰਦੀ। ਹੁਣ ਜੇ ਤੂੰ ਪੰਜਾਹ ਮੰਗ ਲੇਗਾ ਫੇਰ ਕਿਹੜਾ ਤੇਰੇ ਡਾਂਗ ਮਾਰ ਦੂ ਅਗਲਾ?
ਕਿੱਥੇ ਦਸ ਹਜ਼ਾਰ ਆ, ਦਸ ਹਜ਼ਾਰ।
ਇਹ ਕਈ ਵਾਰੀ ਨਾ ਬਾਰਾਂ ਨੂੰ ਚੜਾ ਲੈਂਦਾ।
ਗੱਲ ਸੁਣ ਮੇਰੀ, ਸੁਣ ਲੈ ਇੱਕ ਮਿੰਟ।
ਦਸ ਹਜ਼ਾਰ ਦੀ ਪੱਠ ਆ ਮਗਰ।
ਕਦੇ ਸੌਦਾ ਜਿਹੜਾ ਲੈਣ ਵਾਲਾ ਹੁੰਦਾ ਨਾ ਬੰਦਾ,
ਤੇਰੀ ਘਰ ਦੀ ਆ ਬਾਈ, ਕਹਿੰਦੀ ਆਪਾਂ ਤੇਰੇ ਲੈ ਕੇ ਹਜ਼ਾਰ ਪੰਜ ਸੌ ਕਮਾਉਣਾ
ਯਾਰ ਮੈਂ ਦੋ ਰੁਪਏ ਭਾਵੇਂ ਬਣ ਜਾਣਗੇ।
ਉਹ ਵੀ ਪਤਾ ਨਹੀਂ ਗਾਂ ਕੀ ਬਣਨਾ।
ਰੇਟ ਤੈਨੂੰ ਮੈਂ ਲਾ ਕੇ ਚੱਲਿਆ, ਤੂੰ ਮੈਨੂੰ ਮੋੜੀ ਜਾਂਦਾ।
ਹੁਣ ਉੱਠ ਖੜਾ ਖਰਚਾ ਇੱਥੋਂ ਉਹਦੇ ਤੋਂ ਮੰਨ ਲਾ।
ਮੈਨੂੰ ਨਹੀਂ ਨਾ ਲੱਗਿਆ ਸਿਰੇ ਦਾ। ਮੈਂ ਗੱਲ ਸੁਣ, ਮੈਂ ਐਕਟਿੰਗ ਗੱਲ ਸੁਣ, ਤੈਨੂੰ ਪਤਾ ਮੰਡੀਆਂ ਚ ਆਉਂਦਾ ਜਾਂਦਾ ਰਹਿੰਦਾ, ਉਹ ਨਹੀਂ ਕੋਈ ਚੱਕਰ। ਮੇਰਾ ਵੀ ਤੁਹਾਡੇ ਵਾਂਗੂ ਹੀ ਕਰ ਯਾਰ, ਮੈਨੂੰ ਚਾਹੇ ਜਿੰਨਾ ਕੁ ਮੈਨੂੰ ਚੱਲ ਲਿਖਾਈ ਲਿਖਾਈ ਕਰਾ ਦੇ।
ਬਾ ਹੁਣ ਨਾ ਹੋਰ ਪਾਈ ਰਾਜੂ।
ਤੂੰ ਤਾਂ ਐਵੇਂ ਧੱਕਾ ਕਰਦਾ।
ਤੂੰ ਕਿਹੜਾ ਦੇਣੀ ਆ? ਸਾਢੇ ਉੱਨੀ ਦੀ ਹੋ ਗਈ, ਫੜ ਫੜ।
ਚੱਕ ਬਈ, ਇੱਧਰ ਨੂੰ ਆ ਜਾ। ਲਓ ਵੀ ਸਾਢੇ ਉੱਨੀ ਹਜ਼ਾਰ ਦਾ ਸੌਦਾ ਸਿਰੇ ਚੜ ਗਿਆ। ਬਾਈ ਕਿਹੜੇ ਪਿੰਡੋਂ ਲਿਆਏ ਸੀ?
ਫੁੱਲਿਆ ਨੇ।
ਫੂਲੇ ਵਾਲੇ ਤੋਂ ਲਿਆਏ ਸੀ। ਕੀ ਨਾਮ ਬਾਈ ਦਾ?
ਮੇਰਾ ਨਾਂ ਸ਼ਮਸ਼ੇਰ ਹੈ।
ਸ਼ਮਸ਼ੇਰ ਸਿੰਘ। ਕਿੰਨੇ ਨਾਗ ਲਿਆਏ ਬਾਈ?
ਮੈਂ ਇੱਕੋ ਹੀ ਲਿਆਇਆ ਸੀਗਾ ਬਾਈ ਨਾਲ ਆਇਆ।
ਵਿਖਾ ਭੋਮਿਆ ਵੀਡੀਓ।
ਲਓ ਵੀ ਆਹ ਬੱਕਰੀ ਆ, ਮਾੜੇ ਖੁੱਲ ਜੋ ਬਾਈ ਯਾਰ, ਸਾਹਮਣੇ ਬਣਾ
ਚੱਕ ਲਿਆ ਨੋਟ, ਹੁਣ ਚੱਕ ਲਿਆ।
ਆ ਵੇ ਚੱਕ।
ਬਾਈ, ਸਿੱਧੀ ਠੱਲੀ ਬੱਕਰੀ, ਖੜ ਜੋ ਇੱਕ ਮੜੇ, ਇਕੱਠੇ ਜਿਹੇ ਹੋ ਜੋ ਉੱਥੇ ਸਾਰੇ। ਬੱਕਰੀ ਟੇਢੀ ਕਰ ਲਈ ਐ ਤੇ ਲੰਮੀ ਕਰ ਲਾ ਬੱਕਰੀ। ਹਾਂ,
ਫੇਰ ਟੇਢੀ ਕਰ।
ਹੁਣ ਡੈਂਗੇ ਦੀ ਵੇਚੇਗਾ ਹੁਣ ਤੂੰ ਬੋਡੀ ਖਮਸ ਦੀ।
ਇਹਨੇ ਨੇੜੇ ਨਹੀਂ ਆਉਣਾ।
ਆ
ਲੈ ਆ।
ਵੀਡੀਓ ਲਾਈ।
ਨਹੀਂ ਤੂੰ ਲਿਖਾਈ ਕਰਾ ਦੇ।
ਨਹੀਂ ਨਹੀਂ
ਲੱਗੀ ਪਈ ਆ,
ਹੁਣ ਤੈਨੇ ਪੁੱਛਿਆ ਨਹੀਂ ਨਾ, ਤੇ ਇਹ ਬੰਦਾ ਨੇੜੇ ਆ ਜੇ ਬੱਕਰੀ ਦੇ ਵੇਚਣ ਵੇਲੇ ਮੈਂ ਮਨਾ ਦੂੰਗਾ ਯਾਰ।
ਬਾਈ ਬਾਰੇ ਨਹੀਂ ਨਹੀਂ ਵੇਚ ਜਾ ਗੱਤੇ ਗੱਤੇ ਨਕਾਤ ਕਰ।
ਪਤਾ ਹੀ ਆ। ਗਿਣੋ ਪੈਸੇ ਬਈ,
ਇਹਦਾ ਕੀ ਰੌਲਾ ਸੀ ਗਿਆਨੀ ਦਾ? ਗਿਆਨੀ ਦਾ ਮੇਮਣਾ ਕਿਹੜਾ ਹੋਇਆ ਇਹਦਾ?
ਗਿਆਨੀ ਦਾ ਹੀ ਲੈਣਾ ਬਾਈ ਦਾ। ਉਹ ਕਿਉਂ ਲੜਦੇ, ਕਿਉਂ ਲੜਿਆ ਨਾ ਕਰੋ ਰੋਜ਼ ਦੇ।
ਨਾ ਛੇੜ ਨਾ ਛੇੜ ਹੁਣ,
ਹਾਂ ਸ਼ੇਰ ਹਮ ਚੱਪਲ ਜਾਂਦੇ ਕਰਦੇ।
ਉਹਨੂੰ ਪਤਾ ਹੀ ਕੋਈ ਨਹੀਂ ਕੀ ਬੋਲਣਾ। ਸਾਢੇ ਉੱਨੀ ਦਾ ਹੋ ਗਿਆ ਜੀ।
ਠੀਕ ਹੈ ਜੀ ਪੰਮੀ,
ਠੀਕ ਆ ਬਾਈ, ਬਹੁਤ ਵਧੀਆ। ਚਲੋ ਬਾਈ ਲਿਖਾਈ ਕਰਾ ਲਓ।
ਖੁਸ਼ ਹੋ ਕੇ ਛੋੜ ਦੇ ਦੀ ਹੁਣ ਨਾ।
ਛੋੜ ਦੇ ਦੀ ਬਾਈਆਂ ਨੂੰ ਤੇ ਆ ਜਾ ਲਿਖਾ ਲਾ।
ਚੱਲ ਯਾਰ ਲਿਖਾਈ ਕਰਾ ਦੂਗਾ ਬਾਈ ਯਾਰ।
ਕਰਾ ਦੂਗਾ, ਕਰਾ ਦੂਗਾ, ਆ ਜਾ।
ਚਲੋ ਨਿਬੜ ਗਿਆ ਕੰਮ।
ਠੀਕ ਹੈ ਜੀ।
ਵਧੀਆ ਵਧੀਆ ਬਾਈ ਵਧੀਆ।
ਉਹ ਯਾਰ ਸੌ ਦਾ ਭੰਨੋ।
ਲਓ ਆਹ ਬੱਕਰੀ ਆ, ਬਹੁਤ ਵਧੀਆ ਥਣ ਹਵਾਨੇ ਦੀ ਆ, ਗੱਬਣਾ ਨੇੜੇ ਸੂਣ ਦੇ ਆ, ਚੰਗਾ ਕੰਨ ਕੋਨਾ ਦੇਖ ਸਕਦੇ ਹੋ ਤੁਸੀਂ। ਇਹਦਾ ਸੌਦਾ ਹੋਇਆ ਸਾਢੇ ਉੱਨੀ ਹਜ਼ਾਰ ਦਾ ਬਾਈ ਨਹਿਰੂ ਹਰਨ ਲਈ ਚੁੱਗੇ ਵਾਲਿਆਂ ਨੇ। ਲਓ ਵੀ ਸਾਢੇ ਅਠਾਰਾਂ ਹਜ਼ਾਰ ਦਾ ਹੋ ਗਿਆ। ਤਿੰਨ ਬੱਚੇ ਆ। ਆਹ ਬੱਕਰੀ ਆ ਬਾਈ, ਮਾੜਾ ਹੋਈ ਮਗਰ ਨੂੰ। ਲਓ ਵੀ ਆਹ ਬੱਕਰੀ ਦੇ ਤਿੰਨ ਬੱਚੇ ਆ। ਕਿਹੜੇ ਪਿੰਡੋਂ ਲੈ ਕੇ ਆਏ ਸੀ ਬਾਈ?
ਇੱਕ ਪੱਟ ਕਿਹੜੇ ਪਿੰਡੋਂ ਆਏ ਬਾਈ?
ਮੱਤੇ ਤੋਂ। ਚੱਲ ਗਿਣੋ ਪੈਸੇ ਬਾਈ, ਪੈਸੇ ਗਿਣਾਓ, ਇੱਥੇ ਗਿਣ ਦਿਓ ਸਾਹਮਣੇ ਵੀਡੀਓ 'ਚ ਹੀ।
ਆ ਪੈਸੇ ਲੈ ਲੈ ਬਈ।
ਬਾਈ ਮਾੜਾ ਸਾਈਡ ਤੇ ਵੀਰ ਬਣ ਕੇ ਯਾਰ, ਵੀਰ ਬਣ ਕੇ, ਸੌਰੀ ਯਾਰ।
ਕਿੰਨੇ ਦਾ ਸੌਦਾ ਹੋ ਗਿਆ?
ਇਹ ਸਾਢੇ ਅਠਾਰਾਂ ਦਾ ਹੋ ਗਿਆ ਜੀ। ਆਹੋ, ਇੱਕ ਬੱਚੇ ਦੀ ਅੱਖ ਚਿੱਟੀ ਆ।
ਮੈਂ ਉਹਦੀ
ਚੱਕਾ ਨਹੀਂ ਵੇਖ।
ਖੁਸ਼ ਆ ਬਾਈ? ਕੋਈ ਸੌ ਪੰਜਾਹ ਨਾ ਉਧਰ ਉਧਰ ਹੀ, ਮਹਿੰਗਾ ਸਸਤਾ ਨਹੀਂ ਹੁੰਦਾ ਜਾਨਵਰ।
ਹਾਂ।
ਲਓ ਬਈ, ਸਾਢੇ ਅਠਾਰਾਂ ਹਜ਼ਾਰ ਦਾ ਸੌਦਾ ਸਿਰੇ ਚੜਾਤਾ।
ਆਏ ਬਾਈ ਲਈ ਲਾਲ ਪੱਗ ਵਾਲੇ ਦੀ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਕੁਝ ਵਾਧਾ ਲੈਣਾ ਤਾਂ ਲੈ ਲੈ ਯਾਰ।
ਵਾਧਾ ਲੈਣਾ ਤਾਂ ਬਾਈ ਹਜੇ ਇੱਕ ਮਿੰਟ ਉਹਨੂੰ ਸੌਦੇ ਪੈਸੇ ਗਿਣਾ ਦੇਣ ਦੇ।
ਆ ਲੈ, ਛੋੜ ਕਰਦੇ ਬਾਈ ਆਪ। ਹਾਂ, ਵੱਡੇ ਖੁਰੀੜੀ ਦਿੰਦੇ ਹੁੰਦੇ। ਹਾਂ, ਦੁਬਾਰੇ ਚੈੱਕ ਕਰ ਲਾ ਪੈਸੇ ਦੇ।
ਉਹ ਬਾਈ ਦਾ ਨਫਾ ਲੈਣਾ ਬਾਈ।
ਕੋਈ ਨਹੀਂ, ਲਿਖਾਈ ਕਰਨ ਲੱਗੇ ਕਰਦੇ ਆ।
ਚੱਲ ਲੈ ਲੈਂਦੇ ਆ, ਕੋਈ ਨਹੀਂ।
ਲਓ ਵੀ, ਸਾਰਾ ਸਿਰੇ ਚੜ ਗਿਆ ਸੌਦਾ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।